ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਅਸੀਂ ਦੋਸਤੀ ਜਿਹੜੀ ਹੈ ਉਹ ਬਿਨਾਂ ਜਾਣ ਪਛਾਣ, ਬਿਨਾਂ ਕਿਸੇ ਦਾ ਜਿਹੜਾ ਪਿਛੋਕੜ ਜਾਣਿਆ ਕਰ ਲੈਂਦੇ ਆ। ਆਮ ਹੀ ਅਸੀਂ ਇੱਕ ਦੂਸਰੇ ਨੂੰ ਮੈਸੇਜਸ ਕਰ ਦਿੰਦੇ ਆ, ਫੇਸਬੁੱਕ ਹੋਏ, ਇੰਸਟਾਗ੍ਰਾਮ ਹੋਏ, ਸਨੈਪਚੈਟ ਹੋਏ, ਬੜੇ ਸੋਸ਼ਲ ਮੀਡੀਆ ਪਲੇਟਫਾਰਮਸ ਆ। ਪਰ ਇਹ ਨਹੀਂ ਪਤਾ ਹੁੰਦਾ ਵੀ ਇਹ ਜਿਹੜਾ ਸਾਨੂੰ ਦੋਸਤੀ ਹੈ ਇਹ ਕਿਹੜੇ ਭਾਅ ਪੈਂਦੀ ਹੈ ਔਰ ਸਾਨੂੰ ਇਸ ਦੋਸਤੀ ਨੇ ਕਿਹੜੇ ਰਸਤੇ ਤੇ ਲੈ ਕੇ ਜਾਣਾ। ਮਾਮਲਾ ਫਰੀਦਕੋਟ ਦੇ ਮੈਡੀਕਲ ਕਾਲਜ ਤੋਂ ਸਾਹਮਣੇ ਆਇਆ, ਜਿੱਥੇ ਇੱਕ ਲੜਕੀ ਜਿਹੜੀ ਪੰਜਾਬ ਤੋਂ ਬਾਹਰ ਇੱਥੇ ਇੱਕ ਕੋਰਸ ਕਰਨ ਮੈਡੀਕਲ ਕਾਲਜ ਦੇ ਵਿੱਚ ਆਈ ਹੋਈ ਸੀ, ਉਹਦੀ ਦੋਸਤੀ ਫਾਜ਼ਿਲਕਾ ਦੇ ਰਹਿਣ ਵਾਲੇ ਅਮਨ ਨਾਂ ਦੇ ਇੱਕ ਸ਼ਖਸ ਨਾਲ ਹੋ ਜਾਂਦੀ ਹੈ, ਜਿਹੜਾ ਉਹਦੇ ਨਾਲ ਹੀ ਉਹ ਕੋਰਸ ਕਰ ਰਿਹਾ ਸੀਗਾ। ਅਮਨ ਦੇ ਨਾਲ ਦੋਸਤੀ ਜਦੋਂ ਹੋ ਜਾਂਦੀ ਹੈ ਤਾਂ ਅਮਨ ਇਹਨੂੰ ਇੱਕ ਦਿਨ ਫੋਨ ਕਰਕੇ, ਵੀਡੀਓ ਕਾਲ ਕਰਕੇ ਕਹਿੰਦਾ ਵੀ ਤੂੰ ਆਪਣੇ ਕੁਝ ਫੋਟੋਗ੍ਰਾਫਸ ਜਿਹੜੇ ਆ ਉਹ ਮੈਨੂੰ ਭੇਜ। ਤੇ ਇਹ ਲੜਕੀ, ਉਹਦੇ ਨਾਲ ਇਹਦੀ ਦੋਸਤੀ ਹੋਈ ਹੁੰਦੀ ਹੈ ਕਿਉਂਕਿ ਉਹਨੇ ਇਹਦਾ ਵਿਸ਼ਵਾਸ ਜਿੱਤ ਲਿਆ ਹੁੰਦਾ। ਇਹ ਲੜਕੀ ਆਪਣੇ ਜਿਹੜੇ ਫੋਟੋਗ੍ਰਾਫ ਆ ਉਹਨੂੰ, ਜਿੱਦਾਂ ਦੇ ਵੀ ਉਹਨੇ ਇਹਨੂੰ ਕਹੇ ਆਪੱਤੀਜਨਕ, ਇਹ ਉਹਨੂੰ ਭੇਜ ਦਿੰਦੀ ਹੈ। ਉਸ ਤੋਂ ਬਾਅਦ ਇਹ ਅਮਨ ਉਹਨੂੰ ਕਹਿੰਦਾ ਵਾ ਕਿ ਹੁਣ ਤੂੰ ਮੇਰੇ ਨਾਲ ਇਸੇ ਹਾਲ ਦੇ ਵਿੱਚ ਵੀਡੀਓ ਕਾਲ ਕਰ। ਇਹ ਉਹਨੂੰ ਇਨਕਾਰ ਕਰਦੀ ਹੈ। ਉਹ ਇਹਨੂੰ ਕਹਿੰਦਾ ਵੀ ਜੇ ਤੂੰ ਮੇਰੇ ਨਾਲ ਇਦਾਂ ਨਹੀਂ ਕਰੇਂਗੀ ਤਾਂ ਆਹ ਤੇਰੇ ਫੋਟੋਗ੍ਰਾਫ ਮੇਰੇ ਕੋਲ ਆ ਗਏ ਆ, ਇਹ ਮੈਂ ਵਾਇਰਲ ਕਰ ਦੂੰਗਾ। ਇਹ ਲੜਕੀ ਬੜੀ ਕਨਫਿਊਜ਼ ਹੋ ਜਾਂਦੀ ਹੈ ਕਿ ਇੱਕ ਤਾਂ ਮੈਂ ਪਰਦੇਸ ਤੋਂ ਆਈ ਹੋਈ ਸੀ, ਮੈਂ ਇਹਦੇ ਉੱਤੇ ਭਰੋਸਾ ਕੀਤਾ ਅਮਨ ਦੇ ਉੱਤੇ, ਜਿਹੜਾ ਮੇਰਾ ਸਹਿਪਾਠੀ ਆ, ਜਿਹੜਾ ਮੇਰਾ ਕਲਾਸਮੇਟ ਆ, ਜਿਹੜਾ ਮੇਰੇ ਨਾਲ ਪੜ੍ਹਦਾ, ਮੇਰਾ ਫੈਲੋ ਆ, ਇਹ ਤੇ ਮੈਂ ਕੋਈ ਨਵਾਂ ਜਿਹੜਾ ਬਖੇੜਾ ਖੜਾ ਕਰ ਲਿਆ ਆਪਣੇ ਆਪ ਲਈ। ਖੈਰ, ਉਹਨੂੰ ਕੁਝ ਨਹੀਂ ਸੁੱਝਦਾ, ਉਹ ਲੜਕੀ ਇਹਦੇ ਨਾਲ ਵੀਡੀਓ ਕਾਲ ਕਰਦੀ ਹੈ। ਇਹ ਬਾਅਦ ਚੋਂ ਇਹ ਲੜਕਾ ਅਮਨ ਉਹਨੂੰ ਵੀ ਰਿਕਾਰਡ ਕਰ ਲੈਂਦਾ। ਇਹ ਕੀ ਕਰਦਾ, ਬਾਅਦ ਚੋਂ ਆਪਣੇ ਦੋਸਤਾਂ ਨੂੰ ਉਹ ਕਲਿੱਪ ਜਿਹੜੇ ਆ ਉਹ ਭੇਜ ਦਿੰਦਾ। ਫਿਰ ਅਮਨ ਦੇ ਜਿਹੜੇ ਦੋਸਤ ਆ ਉਹ ਇਸ ਲੜਕੀ ਨੂੰ ਕਿਉਂਕਿ ਪਹਿਲਾਂ ਤੋਂ ਜਾਣਦੇ ਸੀਗੇ, ਉਹ ਇਹਨੂੰ ਉਹੀ ਕਲਿੱਪ ਫਾਰਵਰਡ ਕਰਦੇ ਆ ਔਰ ਨਾਲ ਇਹਨੂੰ ਭੱਦੇ ਭੱਦੇ ਕਮੈਂਟਸ ਕਰਦੇ ਆ ਕਿ ਤੇਰਾ ਤਾਂ ਜਿਹੜਾ ਵੀਡੀਓ ਵਾਇਰਲ ਹੋ ਗਿਆ। ਫਿਰ ਉਹ ਇਹਨੂੰ ਬਾਹਰ ਮਿਲਣ ਵਾਸਤੇ ਬੁਲਾਉਂਦੇ ਆ। ਹੁਣ ਇਹ ਕੁੜੀ ਜਿਹੜੀ ਆ ਇਹ ਫਸ ਚੁੱਕੀ ਹੁੰਦੀ ਆ। ਇਹਨੂੰ ਇਹ ਹੁੰਦਾ ਵੀ ਇਹ ਤਾਂ ਵੀਡੀਓ ਹੁਣ ਮੇਰੇ ਜਿਹੜੇ ਆ ਵਾਇਰਲ ਹੋ ਰਹੇ ਆ, ਮੈਂ ਕਿਹੜੇ ਪਾਸੇ ਜਾਵਾਂ। ਇਹ ਜਦੋਂ ਉਹਨਾਂ ਨੂੰ ਮਿਲਣ ਵਾਸਤੇ ਇੱਕ ਥਾਂ ਤੇ ਜਿੱਥੇ ਇਹਨੂੰ ਅਮਨ ਨੇ ਬੁਲਾਇਆ ਹੁੰਦਾ, ਉਸ ਅਮਨ ਨਾਂ ਦਾ ਸ਼ਖਸ ਜਿਹੜਾ ਇਹਦਾ ਦੋਸਤ, ਜਿਹੜਾ ਇਹਦੇ ਨਾਲ ਕਾਲਜ 'ਚ ਪੜ੍ਹਦਾ ਹੋਊਗਾ, ਜਿਹਦੇ ਨਾਲ ਇਹ ਨੋਟਸ ਵੀ ਸ਼ੇਅਰ ਕਰਦੀ ਹੋਊਗੀ, ਕਈ ਗੱਲਾਂ ਪੁੱਛਦੇ ਹੋਣਗੇ, ਮੈਡੀਕਲ ਦੇ ਸਟੂਡੈਂਟ ਆ, ਇਹ ਬਾਹਰ ਆ ਜਾਂਦੀ ਹੈ। ਉੱਥੇ ਇਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕਿਉਂਕਿ ਇਹਨੂੰ ਇਹ ਪਤਾ ਲੱਗ ਚੁੱਕਾ ਹੁੰਦਾ ਕਿ ਹੁਣ ਮੈਂ ਇੱਕ ਟਰੈਪ 'ਚ ਫਸ ਚੁੱਕੀ ਹਾਂ, ਮੈਂ ਇੱਕ ਜਾਲ ਦੇ ਵਿੱਚ ਫਸ ਚੁੱਕੀ ਹਾਂ। ਇਹ ਲੜਕੀ ਉੱਥੋਂ ਭੱਜ ਕੇ ਪੁਲਿਸ ਸਟੇਸ਼ਨ ਅਪਰੋਚ ਕਰਦੀ ਹੈ, ਉੱਥੇ ਪਹੁੰਚਦੀ ਹੈ, ਉੱਥੇ ਇਹ ਮੁਕੱਦਮਾ ਰਜਿਸਟਰ ਕਰਾਉਂਦੀ ਹੈ ਅਮਨ ਦੇ ਖਿਲਾਫ। ਉੱਥੇ ਸਾਰੀ ਗੱਲਬਾਤ ਜਿਹੜੀ ਆ ਉਹਨਾਂ ਨੂੰ ਦੱਸਦੀ ਹੈ ਕਿ ਅਮਨ ਨੇ ਪਹਿਲਾਂ ਮੇਰਾ ਵਿਸ਼ਵਾਸ ਜਿੱਤਿਆ, ਮੇਰੇ ਨਾਲ ਪੜ੍ਹਦਾ, ਉਹਨੇ ਮੈਨੂੰ ਗੱਲਾਂ ਦੇ ਵਿੱਚ ਲੈ ਲਿਆ, ਪਹਿਲਾਂ ਮੇਰੇ ਫੋਟੋਗ੍ਰਾਫਸ ਮੰਗੇ ਔਰ ਬਾਅਦ ਚੋਂ ਮੈਨੂੰ ਉਹਨੇ ਕਿਹਾ ਵੀ ਮੇਰੇ ਨਾਲ ਵੀਡੀਓ ਕਾਲ ਦੇ ਉੱਤੇ ਗੱਲ ਕਰ, ਜਿਹੜੀ ਬਾਅਦ 'ਚ ਉਹਨੇ ਵਾਇਰਲ ਕਰ ਦਿੱਤੀ। ਹੁਣ ਇਸ ਮਾਮਲੇ ਦੀ ਜਿਹੜੀ ਤਫਤੀਸ਼ ਹੈ, ਉਹ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ। ਅਮਨ ਜਿਹੜਾ, ਉਹਨੂੰ ਪੁਲਿਸ ਗ੍ਰਿਫਤਾਰ ਕਰ ਲੇਗੀ। ਹਾਲੇ ਤੱਕ ਉਹ ਪੁਲਿਸ ਦੀ ਪਹੁੰਚ ਚੋਂ ਬਾਹਰ ਹੈ, ਕਿਉਂਕਿ ਉਹਨੂੰ ਪਤਾ ਲੱਗ ਗਿਆ, ਮਾਮਲਾ ਦਰਜ ਕਰਾਤਾ ਹੈ ਇਸ ਲੜਕੀ ਨੇ। ਪਰ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਆ, ਉਹ ਜਦੋਂ ਇਦਾਂ ਦੋਸਤੀ ਕਰਦੇ ਆ, ਕਿਸੇ ਨੂੰ ਜਾਣਦੇ ਨਹੀਂ ਹੁੰਦੇ, ਪਹਿਚਾਣਦੇ ਨਹੀਂ ਹੁੰਦੇ, ਪਰ ਗੱਲਾਂ ਦੇ ਵਿੱਚ ਆ ਕੇ ਵਿਸ਼ਵਾਸ ਜਿੱਤਣ ਦੇ ਵਿੱਚ ਕੁਝ ਲੋਕ ਬਹੁਤ ਮਾਹਰ ਹੁੰਦੇ ਆ, ਉਹ ਵਿਸ਼ਵਾਸ ਜਿੱਤ ਲੈਂਦੇ ਆ। ਔਰ ਇਸੇ ਤਰ੍ਹਾਂ ਇਸ ਲੜਕੀ ਨਾਲ ਹੋਇਆ ਜੋ ਅਮਨ ਨੇ ਇਹਦੇ ਨਾਲ ਕੀਤਾ। ਇਹ ਲੜਕੀ ਉਹਦੀ ਗੱਲਾਂ ਦੇ ਵਿੱਚ ਆ ਗਈ ਔਰ ਇਹਨੇ ਆਪਣੇ ਕੁਝ ਫੋਟੋਗ੍ਰਾਫਸ ਤੇ ਕੁਝ ਵੀਡੀਓ ਜਿਹੜੇ ਆ, ਉਹ ਅਮਨ ਨਾਲ ਸ਼ੇਅਰ ਕਰ ਦਿੱਤੇ। ਹੁਣ ਇਹ ਲੜਕੀ ਪਛਤਾ ਰਹੀ ਹੈ ਕਿ ਮੈਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀਗਾ, ਮੈਨੂੰ ਅਮਨ ਦੇ ਨਾਲ ਅਜਿਹੇ ਫੋਟੋਗ੍ਰਾਫਸ ਜਾਂ ਅਜਿਹੇ ਵੀਡੀਓਜ਼ ਜਿਹੜੇ ਆ, ਉਹ ਨਹੀਂ ਬਣਾ ਕੇ ਭੇਜਣੇ ਚਾਹੀਦੇ ਸੀ। ਹੁਣ ਜਿੱਥੇ ਇਹ ਲੜਕੀ ਪੁਲਿਸ ਦੇ ਕੋਲ ਹੈ, ਮਾਮਲਾ ਪੁਲਿਸ ਦੇ ਕੋਲ ਹੈ, ਅਮਨ ਪੁਲਿਸ ਦੀ ਪਹੁੰਚ ਤੋਂ ਬਾਹਰ ਹੈ, ਪਰ ਇਹ ਲੜਕੀ ਦਾ ਜਿਹੜਾ ਫਿਊਚਰ ਆ, ਉਹ ਦਾਅ ਤੇ ਲੱਗਾ ਹੋਇਆ, ਕਿਉਂਕਿ ਜਿੱਥੇ ਅਮਨ ਨੇ ਆਪਣੇ ਚਾਰ ਦੋਸਤਾਂ ਨਾਲ ਇਹ ਵੀਡੀਓ ਸਾਂਝੇ ਕੀਤੇ, ਕੀ ਪਤਾ ਉਹ ਜਿਹੜੇ ਚਾਰ ਆ, ਉਹਨਾਂ ਨੇ ਗਾਂਹ ਕਿੱਥੇ ਕੀਤੇ ਹੋਣਗੇ। ਹਾਲਾਂਕਿ ਜਿਹੜੇ ਇਦਾਂ ਪੋਰਨੋਗ੍ਰਾਫੀ ਦੇ ਖਿਲਾਫ ਬਹੁਤ ਸਾਰੇ ਐਕਟ ਵੀ ਬਣੇ ਹੋਏ ਆ, ਅਸੀਂ ਇਦਾਂ ਦੇ ਵੀਡੀਓਜ਼ ਸ਼ੇਅਰ ਨਹੀਂ ਕਰ ਸਕਦੇ। ਪਰ ਹੁਣ ਜਿਹੜਾ ਮਾਮਲਾ ਉਹ ਪੁਲਿਸ ਦੇ ਕੋਲ ਹੈ। ਦੇਖਦੇ ਆ ਅਮਨ ਦੇ ਉੱਤੇ ਕਿਹੜੀਆਂ ਧਾਰਾਵਾਂ ਲੱਗਦੀਆਂ ਨੇ ਔਰ ਕਿਹੜਾ ਇਹਨੂੰ ਗ੍ਰਿਫਤਾਰ ਕੀਤਾ ਜਾਂਦਾ, ਅਦਾਲਤ 'ਚ ਪੇਸ਼ ਕੀਤਾ ਜਾਂਦਾ। ਪਰ ਸਾਨੂੰ ਅਜਿਹੇ ਦੋਸਤਾਂ ਤੋਂ, ਅਜਿਹੀ ਮਿੱਤਰਤਾ ਤੋਂ ਗੁਰੇਜ਼ ਕਰਨਾ ਚਾਹੀਦਾ ਜਿਹੜੇ ਸਾਨੂੰ ਅਜਿਹਾ ਕੰਮ ਕਰਨ ਨੂੰ ਕਹਿਣ। ਦੋਸਤੀ, ਉੱਠਣਾ ਬਹਿਣਾ, ਮਿਲਣਾ ਗਿਲਣਾ ਬਹੁਤ ਵਧੀਆ ਗੱਲ ਹੈ। ਇਨਸਾਨ ਦਾ ਵਿਵਹਾਰ ਹੈ, ਇਨਸਾਨ ਦਾ ਜਿਹੜਾ ਨੇਚਰ ਹੈ, ਹੱਸਣਾ ਖੇਡਣਾ, ਕਿਸੇ ਨੂੰ ਮਿਲਣਾ, ਦੋਸਤਾਂ 'ਚ ਬਹਿਣਾ ਖਲੋਣਾ। ਪਰ ਜਦੋਂ ਸਾਨੂੰ ਕੋਈ ਸਾਡਾ ਦੋਸਤ ਜਿਹੜਾ ਸਾਨੂੰ ਮਿਲਿਆ ਹੋਵੇ, ਉਹ ਬਹੁਤਾ ਚਿਰ ਨਾ ਹੋਇਆ ਹੋਵੇ, ਕੋਈ ਅਜਿਹੇ ਵੀਡੀਓਜ਼, ਅਜਿਹੇ ਫੋਟੋਗ੍ਰਾਫਸ ਜਿਹੜੇ ਆ, ਉਹ ਸੈਂਡ ਕਰਨ ਨੂੰ ਕਵੇ, ਤਾਂ ਸਾਨੂੰ ਗੁਰੇਜ਼ ਕਰਨਾ ਚਾਹੀਦਾ ਔਰ ਅਜਿਹੇ ਦੋਸਤ ਨਾਲੋਂ ਜਿਹੜਾ ਨਾਤਾ ਤੋੜ ਲੈਣਾ ਚਾਹੀਦਾ।
Subscribe to One India channel and never miss an update.